ਹਾਂਜੀ ਸ਼ਾਸਤਰੀ ਜੀ ਅੱਜ ਮੈਂ ਛੋਟੀ ਆਪਣੀ ਰੁਪਿੰਦਰ ਤੇ ਇੱਕ ਆਪਣੇ ਕੋਲੇ ਵੀਰ ਆਇਆ ਜੀ ਮਾਨਸਾ ਏਰੀਆ ਦੇ ਵਿੱਚੋਂ ਤੇ ਵੀਰ ਨੂੰ 35 ਕਿਲੇ ਪੈਲੀ ਆਉਂਦੀ ਹੈ 3500 ਦੀ ਉਮਰ ਹੈ ਤੇ ਵੀਰ ਥੋੜਾ ਜਿਹਾ ਸਧਾਰਨ ਹੈ ਜੀ ਧਿਆਨ ਨਾਲ ਸੁਣ ਲਓ ਤੇ ਵੀਰ ਥੋੜਾ ਜਿਹਾ ਸਧਾਰਨ ਹੈ ਜੀ ਵਿਚਾਰਾ ਇੰਨਾ ਹੈ ਨਹੀਂਗਾ ਚੁੱਸ ਤਾਂ ਚਲਾਕ ਤੇ ਆਪਾਂ ਨੂੰ ਗੁੱਡੀ ਚਾਹੀਦੀ ਹੈ ਜੀ ਚਾਹੇ ਡਬੋਸ ਵਾਲੀ ਹੋਵੇ ਨਹੀਂ ਤਾਂ ਬੱਚਾ ਹੋਵੇ ਨਾ ਜੇ ਹੋਵੇ ਤਾਂ ਕੁੜੀ ਹੋਵੇ ਕੁੜੀ ਵਾਲੀ ਲੈ ਲੈਣਗੇ ਜੀ ਕੀਲਾ ਨੌ ਵੀ ਕਰਾ ਦੇਣਗੇ ਕੁੜੀ ਦੇ ਤੇ ਵੀਡੀਓ ਨੂੰ ਦਬਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਵੀਰ ਨੂੰ ਇਸਦਾ ਜੀਵਨ ਸਾਥੀ ਮਿਲ ਸਕੇ ਤੇ ਬਸ ਇੱਕ ਫਰਾਡ ਵੈੜੀਆਂ ਤੋਂ ਬਚਿਆ ਕਰੋ ਜੀ ਫਰਾਡ ਵੈੜੀਆਂ ਬਹੁਤ ਬਣੀਆਂ ਹੋਈਆਂ ਨੇ ਮੇਰੇ ਨਾਮ ਤੇ ਤੇ ਇਹਨਾਂ ਤੋਂ ਜ਼ਰੂਰ ਬਚੋ ਜੀ ਤੇ ਬਾਕੀ ਵੀਡੀਓ ਨੂੰ ਦਬਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਵੀਰ ਨੂੰ ਇਸਦਾ ਜੀਵਨ ਸਾਥੀ ਮਿਲ ਸਕੇ ਵੀਰ ਦੀ ਉਮਰ 35 ਸਾਲੀ ਹੈ ਕੁੜੀ 30 ਕ ਸਾਲ ਦੀ ਚੱਲ ਜੂਗੀ ਜੱਟਾਂ ਦੀ ਕੋਈ ਵੀ ਗਰੀਬ ਘਰ ਦੀ ਕੁੜੀ ਹੋਵੇ ਕੋਈ ਮੰਗ ਡਿਮਾਂਡ ਨਹੀਂ ਜੀ ਧੰਨਵਾਦ ਹਾਂਜੀ ਸਤਿ ਸ੍ਰੀ ਅਕਾਲ ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਇੱਕ ਡਾਟਾ ਹੋਰ ਆ ਗਿਆ ਜੀ ਤੇ ਭੈਣ ਯੂ ਐਸ ਏ ਦੇ ਵਿੱਚ ਹੈ ਜੀ ਭੈਣ ਕੋਲੇ ਦੋ ਬੱਚੇ ਨੇ ਜੇ ਕੋਈ ਸਣੇ ਬੱਚੇ ਭੈਣ ਨੂੰ ਅਪਣਾਉਣਾ ਚਾਹੁੰਦਾ ਤਾਂ ਮੇਰੇ ਨਾਲ ਸੰਪਰਕ ਜਰੂਰ ਕਰੋ ਚਾਹੇ ਜਿਵੇਂ ਹੁਣ ਮੂਰੇ ਅਗਲਾ ਵਿਆਹ ਆ ਹੋਵੇ ਡਿਵੋਰਸ ਹੋਇਆ ਹੋਵੇ ਬੱਚਾ ਨਾ ਹੋਵੇ ਉਹ ਚੱਲ ਜੂਗਾ ਜੀ ਤੇ ਉੱਥੇ ਭੈਣ ਸਿਟੀਜ਼ਨ ਹੈ ਜੀ ਤੇ ਜੇ ਇੰਡੀਆ ਦਾ ਮੁੰਡਾ ਹੋਵੇ ਤਾਂ ਡਬੋਸ ਵਾਲਾ ਹੋਵੇ ਕੁਮਾਰਾ ਨਾ ਹੋਵੇ ਧਿਆਨ ਨਾਲ ਸੁਣ ਲਓ ਕਈ ਵਾਰ ਕੁਮਾਰੇ ਲੱਗ ਜਾਂਦੇ ਨੇ ਜਿਵੇਂ ਬਾਹਰਲੀ ਕੁੜੀ ਦਾ ਆਪਾਂ ਡਾਟਾ ਪਾਉਨੇ ਆ ਕੁਮਾਰੇ ਮੁੰਡੇ ਲੱਗ ਜਾਂਦੇ ਨੇ ਆਪਦਾ ਉਹ ਕਰਨਾ ਵੀ ਅਸੀਂ ਉਹ ਕਰਨਾ ਡਬੋਸ ਵਾਲਾ ਹੀ ਹੋਵੇ ਮੁੰਡਾ ਜ਼ਮੀਨ ਦਾ ਕੋਈ ਰੋਲਾ ਨਹੀਂ ਹੈਗਾ ਤੇ ਕਾਸਟ ਕੁੜੀ ਦੀ ਹੈਗੀ ਜੱਟ ਸਿੱਖ ਤੇ ਇੰਟਰ ਕਾਸਟ ਉਹਨਾਂ ਨੇ ਨਹੀਂ ਕਰਨਾ ਜੱਟ ਸਿੱਖ ਹੀ ਮੈਨੂੰ ਮੈਸੇਜ ਜਾਂ ਕਾਲ ਕਰਨਾ ਜਾਂ ਮੈਨੂੰ ਆਪਣਾ ਡਾਟਾ ਭੇਜਣ ਵੀਡੀਓ ਨੂੰ ਦਬਕੇ ਸ਼ੇਅਰ ਕਰ ਦਿਓ ਜੀ ਥੈਂਕ ਯੂ ਹਾਂਜੀ ਸਤਿ ਸ੍ਰੀ ਅਕਾਲ ਮੈਂ ਥੋਡੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਆਈ ਐ 93 ਵਰਨ ਕੁੜੀ ਜੱਟਾਂ ਦੀ ਕੁੜੀ ਐ ਜੀ ਥੋੜੀ ਜੀ ਭਾਰੀ ਐ ਤੇ 20-25 ਕਿੱਲੇ ਜ਼ਮੀਨ ਦੇ ਭਾਲਦੇ ਨੇ ਜੀ ਤੇ ਵਧੀਆ ਜੱਟਾਂ ਦੀ ਕੁੜੀ ਐ ਘਰੇਲੂ ਕੁੜੀ ਐ ਜੀ ਬੀਏ ਕਰੀ ਹੋਈ ਐ ਭੈਣ ਦੀ ਤੇ ਆਪਾਂ ਨੂੰ ਜੱਟਾਂ ਦਾ ਮੁੰਡਾ ਹੀ ਚਾਹੀਦਾ ਜਿਹੜਾ ਮਤਲਬ ਘਰੇਲੂ ਕੁੜੀ ਚਾਹੀਦੀ ਐ ਜਿਹੜੇ ਮੁੰਡੇ ਨੂੰ ਬਾਹਰ ਭੈਣ ਦੇ ਨਹੀਂ ਜਾਣਾ ਜੀ ਤੇ ਇਧਰਲਾ ਮੁੰਡਾ ਹੀ ਚਾਹੀਦਾ 20-25 ਕਿੱਲਾਂ ਦੇ ਵਿੱਚ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ ਸੋਸਤਰੀ ਕਰ ਮੈਂ ਸੋਡੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਆਮਦਾਸੀਆਂ ਦੀ ਕੁੜੀ ਆਈ ਹੈ ਜੀ 20 ਕ ਸਾਲ ਏਜ ਆ ਭੈਣ ਦੀ ਜਟਾਂ ਦੇ ਵੀ ਕਰ ਦੇਣਗੇ ਜੀ 2-4 ਕਿੱਲਾਂ ਤੇ ਕਰ ਦੇਣਗੇ ਤੇ ਜੇ ਕੋਈ ਮੇਰਾ ਵੀਰ ਆਮਦਾਸੀਆਂ ਦੀ ਕੁੜੀ ਨਾਲ ਵਿਆਹ ਕਰਾਉਣਾ ਚਾਹੁੰਦਾ ਤੇ ਚਾਹੇ ਜੱਟਾਂ ਦਾ ਮੁੰਡਾ ਹੋਵੇ ਤੇ ਕਰਾ ਲੈਣਗੇ 2-4 ਕਿੱਲੇ ਜ਼ਮੀਨ ਦੇ ਹੋਣ ਤੇ ਵੀਰ ਕੋਈ ਕੰਮ ਕਰਦਾ ਹੋਵੇ 25-26 ਸਾਲ ਤੋਂ ਜ਼ਿਆਦਾ ਨਾ ਹੋਵੇ ਵੀਡੀਓ ਨੂੰ ਦਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਹਾਂਜੀ ਸਤਿ ਸ੍ਰੀ ਅਕਾਲ ਮੈਂ ਸੋਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਆ ਜੀ ਮੱਝਵੀ ਸਿੰਘਾਂ ਦੀ ਗੁੱਡੀ ਤੇ ਭੈਣ ਦੀ ਉਮਰ ਹੈਗੀ ਆ 26 ਸਾਲ ਮੁੰਡਾ ਜੱਟਾਂ ਦਾ ਭਾਲ ਦੇਣੀ ਆ ਜੀ ਮੁੰਡਾ ਹੋਵੇ ਬੋਦੀਆਂ ਵਾਲਾ 2.5 ਕਿਲਿਆਂ ਤੇ ਵੀ ਕਰ ਦੇਣਗੇ ਮੁੰਡਾ ਬੋਦੀਆਂ ਵਾਲਾ ਹੋਵੇ ਜੀ ਮਤਲਬ ਕੇਸ ਨਾ ਰੱਖੇ ਹੁਣ ਭੈਣ ਦੀ ਇਹ ਡਿਮਾਂਡ ਹੈ ਤੇ ਵੀਡੀਓ ਨੂੰ ਕਰ ਦੋ ਦਬਕੇ ਸ਼ੇਅਰ ਜੇ ਕੋਈ ਮੇਰਾ ਜੱਟਾਂ ਦਾ ਵੀਰ ਮੱਝਵੀ ਇਹਦੀ ਕੁੜੀ ਨਾਲ ਵਿਆਹ ਕਰਾਉਣਾ ਚਾਹੁੰਦਾ ਤਾਂ ਮੇਰੀ ਵੀਡੀਓ ਨੂੰ ਦੇਖ ਕੇ ਮੈਸੇਜ ਜ਼ਰੂਰ ਕਰੋ ਧੰਨਵਾਦ ਜੀ ਹਾਂਜੀ ਸਸਰੀ ਕੱਲ ਮੈਂ ਸੋਦੀ ਆਪਣੀ ਰਵਿੰਦਰ ਤੇ ਆਪਣੇ ਕੋਲੇ ਆਇਆ ਝੱਟਾ ਦਾ ਮੁੰਡਾ ਜੀ ਸੰਗਰੂਰ ਏਰੀਆ ਤੋਂ ਆ ਵੀਰ ਜੀ ਕਿੱਲੇ ਪੈਲੀ ਆਉਂਦੀ ਏ chrelu ਕੁੜੀ ਚਾਹੀਦੀ ਏ ਜੀ ਤੇ ਵਧੀਆ ਫੈਮਿਲੀ ਚਾਹੀਦੀ ਏ ਘਟੋ ਘਟ ਕੁੜੀ ਦੀ ਪੀਏ ਕਰੀ ਲੋਗੇ ਮੁੰਡਾ 95 ਗੌਰਨੈਸ ਜੀ ਕੁੜੀ 1-2 ਸਾਲ ਛੋਟੀ ਚੱਲ ਜੂਗੀ ਤੇ ਦੂਰ ਨੇੜੇ ਦਾ ਕੋਈ ਚੱਕਰ ਨਹੀਂ ਬਸ ਵਧੀਆ ਫੈਮਿਲੀ ਚ ਹੋਵੇ ਤਕੜੀ ਰਿਚ ਫੈਮਿਲੀ ਚ ਕੋਈ ਚਾਹੀਦੀ ਏ ਥੈਂਕ ਯੂ ਜੀ ਹਾਂਜੀ ਸਸਰੀਕਾਲ ਮੈਂ ਛੋਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਲਵਾਨਿਆਂ ਦਾ ਮੁੰਡਾ 90 ਵਰਨ ਜੀ ਤੇ ਗੁੱਡੀ ਆਪਾਂ ਨੂੰ ਚਾਹੀਦੀ ਆ ਘੱਟੋ ਘੱਟ ਬੀਏ ਲਵਾਨਿਆਂ ਦੀ ਗੁੱਡੀ ਹੋਵੇ ਅਮਰੀਕਾ ਦੇ ਵਿੱਚ ਪੱਕਾ ਮੁੰਡਾ ਯੂਐਸਏ ਦੇ ਵਿੱਚ ਮੁੰਡਾ ਪੱਕਾ ਜੀ ਜੱਟਾਂ ਦੀ ਗੁੱਡੀ ਵੀ ਚੱਲ ਜੂਗੀ ਤੇ ਉਹਨਾਂ ਦੀ ਕੋਈ ਮੰਗ ਡਿਮਾਂਡ ਨਹੀਂ ਹੋਏਗੀ ਬਸ ਘੱਟੋ ਘੱਟ ਕੁੜੀ ਬੀਏ ਹੋਵੇ ਬੀਏ ਤੋਂ ਥੱਲੇ ਪੜਾਈ ਨਾ ਹੋਵੇ ਜੀ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ ਧੰਨਵਾਦ ਹਾਂਜੀ ਸਤਿ ਸ੍ਰੀ ਅਕਾਲ ਮੈਂ ਤੁਹਾਡੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਇੱਕ ਡਾਟਾ ਹੋਰ ਆ ਗਿਆ ਜੀ ਤੇ ਭੈਣ ਯੂਐਸਏ ਦੇ ਵਿੱਚ ਹੈ ਜੀ ਭੈਣ ਕੋਲੇ ਦੋ ਬੱਚੇ ਨੇ ਜੇ ਕੋਈ ਸਣੇ ਬੱਚੇ ਭੈਣ ਨੂੰ ਅਪਣਾਉਣਾ ਚਾਹੁੰਦਾ ਹੈ ਤਾਂ ਮੇਰੇ ਨਾਲ ਸੰਪਰਕ ਜਰੂਰ ਕਰੋ ਚਾਹੇ ਜਿਵੇਂ ਹੁਣ ਮੂਰੇ ਅਗਲਾ ਵਿਆਹ ਆ ਹੋਵੇ ਡਿਵੋਰਸ ਹੋਇਆ ਹੋਵੇ ਬੱਚਾ ਨਾ ਹੋਵੇ ਉਹ ਚੱਲ ਜੂਗਾ ਜੀ ਤੇ ਉੱਥੇ ਭੈਣ ਸਿਟੀਜ਼ਨ ਹੈ ਜੀ ਤੇ ਜੇ ਇੰਡੀਆ ਦਾ ਮੁੰਡਾ ਹੋਵੇ ਤਡਬੋਸ ਵਾਲਾ ਹੋਵੇ ਕੁਮਾਰਾ ਨਾ ਹੋਵੇ ਧਿਆਨ ਨਾਲ ਸੁਣ ਲਓ ਕਈ ਵਾਰ ਕੁਮਾਰੇ ਲੱਗ ਜਾਂਦੇ ਨੇ ਜਿਵੇਂ ਬਾਹਰਲੀ ਕੁੜੀ ਦਾ ਆਪਾਂ ਡਾਟਾ ਪਾਉਣੀ ਆ ਕੁਮਾਰੇ ਮੁੰਡੇ ਲੱਗ ਜਾਂਦੇ ਨੇ ਆਪਦਾ ਉਹ ਕਰਨਾ ਵੀ ਅਸੀਂ ਉਹ ਕਰਨਾ ਦਬੋਸ ਵਾਲਾ ਹੀ ਹੋਵੇ ਮੁੰਡਾ ਜ਼ਮੀਨ ਦਾ ਕੋਈ ਰੋਲਾ ਨਹੀਂ ਹੋਏਗਾ ਤੇ ਕਾਸਟ ਕੁੜੀ ਦੀ ਹੈਗੀ ਜੱਟ ਸਿੱਖ ਤੇ ਇੰਟਰ ਕਾਸਟ ਉਹਨਾਂ ਨੇ ਨਹੀਂ ਕਰਨਾ ਜੱਟ ਸਿੱਖ ਹੀ ਮੈਨੂੰ ਮੈਸੇਜ ਜਾਂ ਕਾਲ ਕਰਨ ਜਾਂ ਮੈਨੂੰ ਆਪਣਾ ਡਾਟਾ ਭੇਜਣ ਵੀਡੀਓ ਨੂੰ ਦਬਕੇ ਸ਼ੇਅਰ ਕਰ ਦਿਓ ਜੀ ਥੈਂਕ ਯੂ हां जी 사스트리 ਕਰ ਮੈਂ ਸੋਡੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਆਰਾਮਦਾਸੀਆਂ ਦੀ ਕੁੜੀ ਆਈ ਹੈ ਜੀ 20 ਕ ਸਾਲ ਏਜ ਹੈ ਭੈਣ ਦੀ ਜੱਟਾਂ ਦੇ ਵੀ ਕਰ ਦੇਣਗੇ ਜੀ 2-4 ਕਿੱਲਾਂ ਤੇ ਕਰ ਦੇਣਗੇ ਤੇ ਜੇ ਕੋਈ ਮੇਰਾ ਵੀਰ ਆਰਾਮਦਾਸੀਆਂ ਦੀ ਕੁੜੀ ਨਾਲ ਵਿਆਹ ਕਰਾਉਣਾ ਚਾਹੁੰਦਾ ਤੇ ਚਾਹੇ ਜੱਟਾਂ ਦਾ ਮੁੰਡਾ ਹੋਵੇ ਤੇ ਕਰਾ ਲੈਣਗੇ 2-4 ਕਿੱਲੇ ਜ਼ਮੀਨ ਦੇ ਹੋਣ ਤੇ ਵੀਰ ਕੋਈ ਕੰਮ ਕਰਦਾ ਹੋਵੇ 25-26 ਸਾਲ ਤੋਂ ਜ਼ਿਆਦਾ ਨਾ ਹੋਵੇ ਵੀਡੀਓ ਨੂੰ ਦਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸ ਦਾ ਜੀ ਹਾਂਜੀ ਸਤਿ ਸ੍ਰੀ ਅਕਾਲ ਮੈਂ ਥੋਡੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਆਈ ਐ 93 ਬੌਰਨ ਕੁੜੀ ਜੱਟਾਂ ਦੀ ਕੁੜੀ ਐ ਜੀ ਥੋੜੀ ਜੀ ਭਾਰੀ ਐ ਤੇ 20-25 ਕਿੱਲੇ ਜ਼ਮੀਨ ਦੇ ਭਾਲ ਦੇ ਨੇ ਜੀ ਤੇ ਵਧੀਆ ਜੱਟਾਂ ਦੀ ਕੁੜੀ ਐ ਘਰੇਲੂ ਕੁੜੀ ਐ ਜੀ ਬੀਏ ਕਰੀ ਹੋਈ ਐ ਭੈਣ ਦੀ ਤੇ ਆਪਾਂ ਨੂੰ ਜੱਟਾਂ ਦਾ ਮੁੰਡਾ ਹੀ ਚਾਹੀਦਾ ਜਿਹੜਾ ਮਤਲਬ ਘਰੇਲੂ ਕੁੜੀ ਚਾਹੀਦੀ ਐ ਜਿਹੜੇ ਮੁੰਡੇ ਨੂੰ ਬਾਹਰ ਭੈਣ ਦੇ ਨਹੀਂ ਜਾਣਾ ਜੀ ਤੇ ਇਧਰਲਾ ਮੁੰਡਾ ਹੀ ਚਾਹੀਦਾ 20-25 ਕਿੱਲਿਆਂ ਦੇ ਵਿੱਚ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਹਾਂਜੀ ਸਾਸਤਰੀ ਜੀ ਅੱਜ ਮੈਂ ਛੋਟੀ ਆਪਣੀ ਰਪਿੰਦਰ ਤੇ ਇੱਕ ਆਪਣੇ ਕੋਲੇ ਵੀਰ ਆਇਆ ਜੀ ਮਾਨਸਾ ਏਰੀਆ ਦੇ ਵਿੱਚੋਂ ਤੇ ਵੀਰ ਨੂੰ 35 ਕਿਲੇ ਪੈਲੀ ਆਉਂਦੀ ਹੈ 35 ਸਾਲ ਦੀ ਉਮਰ ਹੈ ਤੇ ਵੀਰ ਥੋੜਾ ਜਿਹਾ ਸਧਾਰਨ ਹੈ ਜੀ ਧਿਆਨ ਨਾਲ ਸੁਣ ਲਓ ਤੇ ਵੀਰ ਥੋੜਾ ਜਿਹਾ ਸਧਾਰਨ ਹੈ ਜੀ ਵਿਚਾਰਾ ਇੰਨਾ ਹੈ ਨਹੀਂਗਾ ਚੁੱਸ ਤਾਂ ਚਲਾਕ ਤੇ ਆਪਾਂ ਨੂੰ ਗੁੱਡੀ ਚਾਹੀਦੀ ਹੈ ਜੀ ਚਾਹੇ ਡਬੋਸ ਵਾਲੀ ਹੋਵੇ ਨਹੀਂ ਤਾਂ ਬੱਚਾ ਹੋਵੇ ਨਾ ਜੇ ਹੋਵੇ ਤਾਂ ਕੁੜੀ ਹੋਵੇ ਕੁੜੀ ਵਾਲੀ ਲੈ ਲੈਣਗੇ ਜੀ ਤੇ ਲਾ ਨੌ ਵੀ ਕਰਾ ਦੇਣਗੇ ਕੁੜੀ ਦੇ ਤੇ ਵੀਡੀਓ ਨੂੰ ਦਬਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਵੀਰ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ ਤੇ ਬਸ ਇੱਕ ਫਰਾਡ ਵੈੜੀਆਂ ਤੋਂ ਬਚਿਆ ਕਰੋ ਜੀ ਫਰਾਡ ਐੜੀਆਂ ਬਹੁਤ ਬਣੀਆਂ ਹੋਈਆਂ ਨੇ ਮੇਰੇ ਨਾਮ ਤੇ ਤੇ ਇਹਨਾਂ ਤੋਂ ਜਰੂਰ ਬਚੋ ਜੀ ਤੇ ਬਾਕੀ ਵੀਡੀਓ ਨੂੰ ਦਬਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਵੀਰ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ ਵੀਰ ਦੀ ਉਮਰ 35 ਸਾਲੀ ਹੈ ਕੁੜੀ 30 ਕ ਸਾਲ ਦੀ ਚੱਲ ਜੂਗੀ ਜੱਟਾਂ ਦੀ ਕੋਈ ਵੀ ਗਰੀਬ ਘਰ ਦੀ ਕੁੜੀ ਹੋਵੇ ਕੋਈ ਮੰਗ ਡਿਮਾਂਡ ਨਹੀਂ ਜੀ ਧੰਨਵਾਦ ਜੀ ਸਸਰੀਕਾਲ ਮੈਂ ਸੁਣੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਇੱਕ ਹੋਰ ਆਈ ਹੈ 20 40 ਕੇ ਸਾਲ ਦੀ ਤੇ ਉਹ ਹੈ ਕਿ ਫੌਜੀ ਦੀ ਤਲਾਸ਼ ਚ ਜੀ ਕੁਮਾਰੀ ਹੋਈ ਹੈ ਹਜੇ ਤੱਕ ਫੌਜੀ ਦੀ ਤਲਾਸ਼ ਦੇ ਵਿੱਚ ਜੇ ਕੋਈ ਮੇਰਾ ਵੀਰ ਫੌਜੀ ਬਚਿਆ ਖੁਸਿਆ ਰਹਿੰਦਾ ਹੈ ਤਾਂ ਰੁਪਿੰਦਰ ਕੌਰ ਨਾਲ ਸੰਪਰਕ ਜਰੂਰ ਕਰੋ ਤੇ ਭੈਣ ਜੱਟਾਂ ਦੀ ਕੁੜੀ ਹੈ ਜੀ ਫੌਜੀ ਨਾਲ ਹੀ ਵਿਆਹ ਕਰਾਉਣਾ ਭੈਣ ਨੇ ਰੱਟ ਲਈ ਹੋਈ ਹੈ ਜੀ 40 ਸਾਲ ਦੀ ਹੋਗੀ ਚਾਹੇ ਮੁੰਡਾ ਵਿਆਹਿਆ ਹੋਵੇ ਬੱਚਾ ਨਾ ਹੋਵੇ ਹਾਂਜੀ ਸਤਿ ਸ੍ਰੀ ਅਕਾਲ ਇੱਕ ਜੱਟਾਂ ਦੀ ਕੁੜੀ ਹੋਰ ਆਈ ਹੈ ਜੀ ਆਪਣੇ ਕੋਲੇ 40 ਦੇ ਸਾਲੇ ਜ ਹੈ 40 45 ਸਾਲ ਦਾ ਹੋਵੇ ਮੁੰਡਾ 45 ਦਾ ਹੋਵੇ 46 ਦਾ ਹੋਵੇ ਤੇ ਭੈਣ ਬਹੁਤ ਗਰੀਬ ਘਰਵਾ ਜੀ ਤੇ ਭੈਣ ਕੋਲੇ ਰਹਿੰਦੀ ਹੈ ਭੈਣੀ ਤੋਰੂਗੀ ਉਹਨੂੰ ਤੇ ਆਪਣੀ ਹੱਥ ਬੰਨ੍ਹ ਕੇ ਇਹ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਵੀ ਇਸ ਭੈਣ ਬਾਰੇ ਜੇ ਕੋਈ ਹੈਗਾ ਮੁੰਡਾ ਚਾਹੇ ਬੱਚੇ ਵਾਲਾ ਹੋਵੇ ਚਾਹੇ ਬਿਨਾ ਬੱਚੇ ਤੋਂ ਹੋਵੇ ਜੇ ਕੋਈ ਹੈ ਤਾਂ ਮੋਹ ਤਨਾਉਣਾ 14 ਦਾ ਸੰਪਰਕ ਜਰੂਰ ਕਰੋ ਜੀ ਹਾਂਜੀ ਸਤਿ ਸ੍ਰੀ ਅਕਾਲ ਮੈਂ ਸੁਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਆ ਜੇ ਗੁੱਡੀ ਮਾਨਸ ਏਰੀਏ ਤੋਂ ਤੇ ਭੈਣ ਨੂੰ 20 ਕਿਲੇ ਪੈਲੀ ਆਉਂਦੀ ਹੈ ਜੀ ਭੈਣ ਦਾ ਹੋਇਆ ਹੋਇਆ ਡਿਵੋਰਸ ਭੈਣ ਕੋਲੇ ਬੱਚਾ ਨਹੀਂ ਹੁੰਦਾ ਜੀ ਭੈਣ ਕੋਲੇ ਬੱਚਾ ਨਹੀਂ ਹੁੰਦਾ ਬੱਚੇ ਵਾਲਾ ਚਾਹੀਦਾ ਆਪਾਂ ਨੂੰ 32 ਸਾਲ ਉਮਰ ਆ ਭੈਣ ਦੀ ਜੱਟਾਂ ਦੀ ਕੁੜੀ ਐ ਆਪਾਂ ਨੂੰ 10 ਕਿਲਿਆਂ ਤੋਂ ਉੱਤੇ ਚਾਹੀਦਾ ਜੀ ਭੈਣ ਨੂੰ 20 ਕਿਲੇ ਆਉਂਦੇ ਨੇ 10 ਕਿਲਿਆਂ ਤੋਂ ਉੱਤੇ ਮਿਲਦਾ ਹੋਵੇ ਤੇ ਨਾਲੇ ਉਹਦੇ ਕੋਲੇ ਬੱਚਾ ਵੀ ਹੋਵੇ ਭੈਣ ਨੇ ਬੱਚੇ ਵਾਲੇ ਨਾਲ ਵਿਆਹ ਕਰਾਉਣਾ ਵੀੜਿਆਂ ਤਾਂ ਹਾਂਜੀ ਸਤਿ ਸ੍ਰੀ ਅਕਾਲ ਮੈਂ ਤੁਹਾਡੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਆਇਆ ਅੱਜ ਸੰਗਰੂਰ ਏਰੀਏ ਦੇ ਵਿੱਚੋਂ ਪਟਵਾਰੀ ਮੁੰਡਾ ਚਾਰ ਕਿਲੇ ਪੈਲੀ ਹੈ ਜੀ ਜੱਟਾਂ ਦਾ ਮੁੰਡਾ ਤੇ ਵੀਰ ਨੂੰ ਕੁੜੀ ਬੱਸ 10-12 ਪੜ੍ਹੀ ਹੋਈ ਘਰੇਲੂ ਚਾਹੀਦੀ ਹੈ ਜੀ ਤੇ ਵੀਰ ਦੀ ਉਮਰ ਹੈਗੀ ਹੈ 29 ਸਾਲ ਤੇ ਕੁੜੀ 1 ਅੱਧਾ ਸਾਲ ਘੱਟ ਹੀ ਹੋਵੇ ਤੇ ਵੀਡੀਓ ਨੂੰ ਦਬਕੇ ਕਰ ਦਿਓ ਸ਼ੇਅਰ ਤਾਂ ਕਿ ਇਸ ਵੀਰ ਨੂੰ ਇਸਦਾ ਜੀਵਨ ਸਾਥੀ ਮਿਲ ਜਾਏ ਏਰੀਆ ਜਿਹੜਾ ਮਰਜ਼ੀ ਹੋਵੇ ਧੰਨਵਾਦ ਇਹਕਾਰ ਮੈਸੋਡੀ ਆਪਣੀ ਰਪਿੰਦਰ ਤੇ ਅੱਜ ਇੱਥੇ ਮੈਂ ਵੀਰ ਦਾ ਰਿਸ਼ਤਾ ਕਰਵਾਉਣ ਆਈ ਐ ਇੱਧਰ ਦੇਖ ਲਓ ਪਿੱਛੇ ਇਹ ਜਿਹੜਾ ਹੋਟਲ ਤੁਹਾਨੂੰ ਦਿਖ ਰਿਹਾ ਮਿਠਾਸ ਹਵੇਲੀ ਹੈ ਇਹਦਾ ਨਾਮ ਤੇ ਆਪਾਂ ਇਸਦੇ ਮਾਲਕ ਦਾ ਰਿਸ਼ਤਾ ਕਰਵਾਉਣ ਆਏ ਆ ਤੁਹਾਨੂੰ ਮਾਲਕ ਦਿਖਾਉਣੇ ਆ ਉਹਦੇ ਪਿੱਛੇ ਖੜਾ ਵੀਰ ਹਾਂ ਇਹ ਵੀਰ ਮੇਰੇ ਨਾਲ ਨਹੀਂ ਰਿਸ਼ਤਾ ਕਰਵਾਉਣ ਚ ਜਿਹੜਾ ਪਿੱਛੇ ਵੀਰ ਖੜਾ ਏਸ ਹੋਟਲ ਦਾ ਮਾਲਕ ਹੈ ਤੇ ਆਪਾਂ ਇਹਦਾ ਰਿਸ਼ਤਾ ਕਰਵਾਉਣ ਆਏ ਆ ਜੀ ਦੇਖੋ ਚੰਗੀ ਤਰ੍ਹਾਂ ਲੋਕੇਸ਼ਨ ਦੇਖ ਲਓ ਪਿਛਲੀ ਦੇਖੋ ਵੀਰ ਨੂੰ ਕंग्रेचुਲੇਸ਼ਨ ਜ਼ਰੂਰ ਲਿਖ ਦਿਓ ਤੇ ਬਾਕੀ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਕਿ ਤੇ ਭਾਈ ਦੀ ਗੱਡੀ ਵੀ ਦਿਖਾਉਣੇ ਘਟ ਜੀ ਪਿੱਛੇ ਖੜੀਏ ਦੇਖੋ ਐਸ ਜੀ ਵੀ ਬਲੈਕ ਕਲਰ ਦੇਖੋ ਦੇਖਿਆ ਕਿੰਨੀ ਚੜਾਈ ਆ ਫਿਰ ਥੋੜੀ ਰੁਪਿੰਦਰ ਕੌਰ ਦੀ ਮੜੇ ਜੇ ਕਮੈਂਟ ਕਮੈਂਟ ਵਧੀਆ ਕਰਦਿਆ ਕਰੋ ਅੱਧਰਲੀ ਲੋਕੇਸ਼ਨ ਦਿਖਾਉਣੀ ਹੈ ਦੇਖੋ ਆਈ ਜਾਨ ਹਾਂਜੀ ਸੋਸਰੀ ਕਾਲ ਮੈਂ ਸੁਣੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਇੱਕ ਹੋਰ ਆਈ ਹੈ 2040 ਕੇ ਸਾਲ ਦੀ ਤੇ ਉਹ ਹੈਗੀ ਫੌਜੀ ਦੀ ਤਲਾਸ਼ ਚ ਜੀ ਕੁਮਾਰੀ ਹੋਈ ਹੈ ਹਜੇ ਤੱਕ ਫੌਜੀ ਦੀ ਤਲਾਸ਼ ਦੇ ਵਿੱਚ ਜੇ ਕੋਈ ਮੇਰਾ ਵੀਰ ਫੌਜੀ ਬਚਿਆ ਖੁਸ ਹੋ ਜਾਂ ਰਹਿਦਾ ਹੈ ਤਾਂ ਰੁਪਿੰਦਰ ਕੌਰ ਨਾਲ ਸੰਪਰਕ ਜਰੂਰ ਕਰੋ ਤੇ ਭੈਣ ਜੱਟਾਂ ਵੀ ਕੁੜੀ ਹੈ ਜੀ ਫੌਜੀ ਨਾਲ ਹੀ ਵਿਆਹ ਕਰਾਉਣਾ ਭੈਣ ਨੇ ਰੱਟ ਲਈ ਹੋਈ ਹੈ ਜੀ 40 ਸਾਲ ਦੀ ਹੋਗੀ ਚਾਹੇ ਮੁੰਡਾ ਵਿਆਹਿਆ ਹੋਵੇ ਬੱਚਾ ਨਾ ਹੋਵੇ ਹਾਂਜੀ ਸਤਿ ਸ੍ਰੀ ਅਕਾਲ ਇੱਕ ਜੱਟਾਂ ਦੀ ਕੁੜੀ ਹੋ ਰਹੀ ਹੈ ਜੀ ਆਪਣੇ ਕੋਲੇ 40 ਸਾਲੇ ਜ ਹੈ 40 45 ਸਾਲ ਦਾ ਹੋਵੇ ਮੁੰਡਾ 45 ਦਾ ਹੋਵੇ 46 ਦਾ ਹੋਵੇ ਤੇ ਭੈਣ ਬਹੁਤ ਗਰੀਬ ਘਰੂਆ ਜੀ ਤੇ ਭੈਣ ਕੋਲੇ ਰਹਿੰਦੀ ਹੈ ਭੈਣੀ ਤੋਰੂਗੀ ਉਹਨੂੰ ਤੇ ਆਪਣੀ ਹੱਥ ਬੰਨ੍ਹ ਕੇ ਇਹ ਬੇਨਤੀ ਹੈ ਸਾਨੂੰ ਸਾਰਿਆਂ ਨੂੰ ਵੀ ਇਸ ਭੈਣ ਬਾਰੇ ਜੇ ਕੋਈ ਹੈਗਾ ਮੁੰਡਾ ਚਾਹੇ ਬੱਚੇ ਵਾਲਾ ਹੋਵੇ ਚਾਹੇ ਬਿਨਾ ਬੱਚੇ ਤੋਂ ਹੋਵੇ ਜੇ ਵੀ ਇਹ ਭੈਣ ਨੂੰ ਪਨਾਵਾਣਾ ਚਾਹਦਾ ਤਾਂ ਸੰਪਰਕ ਜਰੂਰ ਕਰੋ ਜੀ ਹਾਂਜੀ ਸਤਿ ਸ੍ਰੀ ਅਕਾਲ ਮੈਂ ਸੁਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਆ ਜਿੱ ਗੁੱਡੀ ਮਾਨਸ ਏਰੀਏ ਤੋਂ ਤੇ ਭੈਣ ਨੂੰ 20 ਕਿਲੇ ਪੈਲੀ ਆਉਂਦੀ ਹੈ ਜੀ ਭੈਣ ਦਾ ਹੋਇਆ ਹੋਇਆ ਡਿਵੋਰਸ ਭੈਣ ਕੋਲੇ ਬੱਚਾ ਨਹੀਂ ਹੁੰਦਾ ਜੀ ਭੈਣ ਕੋਲੇ ਬੱਚਾ ਨਹੀਂ ਹੁੰਦਾ ਬੱਚੇ ਵਾਲਾ ਚਾਹੀਦਾ ਆਪਾਂ ਨੂੰ 32 ਸਾਲ ਉਮਰ ਆ ਭੈਣ ਦੀ ਜਟਾਂ ਦੀ ਕੁੜੀ ਐ ਆਪਾਂ ਨੂੰ 10 ਕਿਲਿਆਂ ਤੋਂ ਉੱਤੇ ਚਾਹੀਦਾ ਜੀ ਭੈਣ ਨੂੰ 20 ਕਿਲੇ ਆਉਂਦੇ ਨੇ 10 ਕਿਲਿਆਂ ਤੋਂ ਉੱਤੇ ਮਿਲਦਾ ਹੋਵੇ ਤੇ ਨਾਲੇ ਉਹਦੇ ਕੋਲੇ ਬੱਚਾ ਵੀ ਹੋਵੇ ਭੈਣ ਨੇ ਬੱਚੇ ਵਾਲੇ ਨਾਲ ਵਿਆਹ ਕਰਾਉਣਾ ਵੀ ਨਹੀਂ ਤਾਂ ਹਾਂਜੀ ਸਸਰੀਕਰਨ ਮੈਂ ਜੀ ਆਪਣੇ ਰਵਿੰਦਰ ਆਪਾ ਮਤਲਬ ਬਹੁਤ ਵਧੀਆ ਤਗੜੇ ਤਗੜੇ ਘਰ ਦੇ ਮੁੰਡੇ ਦਾ ਰਿਸ਼ਤਾ ਕਰਾ ਕੇ ਹੁਣ ਚੱਲੇ ਆਪਾਂ ਵਾਪਸ ਤੇ ਬਾਕੀ ਹੁਣ ਜਦੋਂ ਸਾਡੀ ਦੁਬਾਰੇ ਮੀਟਿੰਗ ਹੋਈ ਉਹਦਾ ਤੁਸੀਂ ਕਰੋ ਵੇਟ ਤੇ ਸਾਨੂੰ ਮੁੰਡਾ ਘਰੇ ਸੱਦਣ ਚੱਲੇ ਆ ਤੁਸੀਂ ਦੇਖੋ ਆ ਬੈਠਾ ਮੁੰਡਾ ਆਪਣਾ ਆ ਬੈਠਾ ਭਾਈ ਤੇ ਇੱਕ ਆਪਣੇ ਨਾਲ ਭੈਣ ਹੈ ਇੱਧਰ ਤੁਸੀਂ ਦੇਖ ਸਕਦੇ ਹੋ ਮਾਸੀ ਆ ਮੁੰਡੇ ਦੀ ਤੇ ਆਪਾਂ ਨੂੰ ਲਾਉਣ ਜਾਂਦੇ ਨੇ ਘਰੇ ਤੇ ਤੁਸੀਂ ਕਰੋ ਜੀ ਸਸਰੀ ਘਰ ਵੈਸੇ ਵੀ ਆਪਣੇ ਪਿੰਡ ਪਰ ਪਾ ਮਤਲਬ ਬਹੁਤ ਵਧੀਆ ਤਗੜੇ ਤਗੜੇ ਘਰ ਦੇ ਮੁੰਡੇ ਦਾ ਰਸਤਾ ਕਰਾ ਕੇ ਹੁਣ ਚੱਲੇ ਆਪਾਂ ਵਾਪਸ ਤੇ ਬਾਕੀ ਹੁਣ ਜਦੋਂ ਸਾਡੀ ਦੁਬਾਰੇ ਮੀਟਿੰਗ ਹੋਈ ਉਹ ਦਾ ਤੁਸੀਂ ਕਰੋ ਵੇਟ ਤੇ ਸਾਨੂੰ ਮੁੰਡਾ ਘਰੇ ਸਿੱਧ ਨੂੰ ਚੱਲੇ ਆ ਤੁਸੀਂ ਦੇਖੋ ਆ ਬੈਠਾ ਮੁੰਡਾ ਆਪਣਾ ਆ ਬੈਠਾ ਭਾਈ ਤੇ ਇੱਕ ਆਪਣੇ ਨਾਲ ਭੈਣ ਹੈ ਇੱਧਰ ਤੁਸੀਂ ਦੇਖ ਸਕਦੇ ਹੋ ਮਾਸੀ ਆ ਮੁੰਡੇ ਦੀ ਤੇ ਆਪਾਂ ਨੂੰ ਲਾਉਣ ਜਾਂਦੇ ਨੇ ਘਰੇ ਤੇ ਤੁਸੀਂ ਕਰੋ